बराब हैपी जो ने करती बरबाद हैलक है सभे है। है हंकारे नसो की सजा दे कादल हथियारे नंढे हनुमान ગો બદલે સાડો અપનો માર્યા ઘરે હે સાડિયે સરે તહર ગો યાર્યા આ કે હે બરો રૂપા એ વાની હે ઢાર્યા ગૈયા બોલ શકદો સાડો માર જો મરીનો બાત દી સજા દે કાતર વા પારિનો વારા હે અબ્બા સાચા ਬਾਬਾ ਦੇ ਮਾਂ ਦੱਸੋ ਜਮੀਨ ਇਸ ਤੋਂ ਕਿੰਨੇ ਲਖ ਵਾਹ ਦੇਵਾ ਆ ਹੀਰੇ ਤੇ ਸੋਨਾ ਚੰਦੀ ਚੋੜੀ ਵਿੱਚ ਪਾ ਦੇਵਾ ਤੱਕੜੀ ਵੀ ਦੱਸ ਕਿਹੜੀ ਤੋਂ ਨੀਏ ਬਾਪੀ ਦੇ ਕਾਰੇ ਨੂੰ ਦੱਸੋ ਕੀ ਸਜ਼ਾ ਦੇ ਦਈਏ ਕਾਤਲ ਹਤਿਆਰੋ ਨੂੰ ਪੁੱਛ ਲੋ ਮੁੰਦਿਆਂ ਨੂੰ ਬਾਦਸ਼ਾਹ न छॾण बस मारीअ खारेकारे वे छो जो तारा वेक न चपर हेॾी हुशियारी न सजा

है ला देव डांगरा करादेव मारे न वग़ैरह गॾु वगा देवेवो खण बि तयारी बाप <स्थाद> जी सजा दे कल वरी ना है असां ਹੋ ਮਰਸ਼ੂਦੇ ਬਦਲੇ ਹੋ ਮੈਂ ਹੋ ਲਹੂ ਵਹਾਇਆ ਓ ਉਸੇ ਵਿੱਚ ਆ ਗਏ ਨੂੰ ਰੋਸ਼ਪਾ ਲਾਇਆ ਓ ਬਾਹ ਨਾ ਹੋੜਾ ਜਿਹੜਾ ਕਰਮ ਕਮਾਇਆ ਓ ਸੁਣ ਕੇ ਤੇ ਕਿਉਂ ਆਵਦੀ ਇਹਦੇ ਵਰਤਾਰੇ ਨੂੰ ਦੱਸ ਦੋ ਕੀ ਸਜ਼ਾ ਦੋਦੀ ਏ ਕਾਤਲ ਹਤਿਆਰੇ ਨੂੰ ਉਸ ਲੋਟਿਆਂ ਨੂੰ ਬਾਦਸ਼ਾਹ ਬਲੀ ਬਸੰਤ ਨਾ ਹਰਤਾ ਸਾਰੀ ਰੋਤ ਦੀ ਸਜਾ ਦੇ ਗਾਦਰ ਬਾਰੀ ਨੋ ਤਾਰਿਆ ਹੈ ਅੱਪਾ ਸਾਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਅਨੇਕਾ ਤੁਜਾਂ ਜੋ ਜੋ ਜਨੀ ਗੁਰ ਸੰਗਤ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਆਪ ਨੂੰ ਬਹੁਤ ਵਰਮਣ ਕੀਤਾ ਹੈ ਮਾਨਵੀ ਸੇਣੀ ਅਸਤਾਰ ਦੀ ਪੇਜ